ਸਤਿ ਕਿਰਿਆ ਕਾਲ ਪੀਵੀ ਬੱਤੀ ਨਮਾ ਸ਼ਹਿਰ ਦੇਖ ਰੋ ਸਾਕਿਓ ਸੂਲੇ ਦੇ ਕਬਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਦੱਸ ਦਈਏ ਕਿ ਸਵੇਰ ਤੋਂ ਇੱਕ ਖਬਰ ਬਹੁਤ ਵਾਇਰਲ ਹੋ ਰਹੀ ਸੀ ਜਿਸ ਵਿੱਚ ਨਜ਼ਰ ਆ ਰਿਹਾ ਸੀਗਾ ਕਿ ਇੱਕ ਨੌਜਵਾਨ ਵੱਲੋਂ ਇੱਕ ਲੜਕੀ ਦੀ ਮਹਾਲੀ ਦੇਖੇ ਇੱਕ ਤਾਰ ਹਥਿਆਰ ਨਾਲ ਹਮਲਾ ਕਰਨ ਤੋਂ ਬਾਅਦ ਮੌਤ ਹੋ ਜਾਂਦੀ ਹੈ ਹੁਣ ਇਸ ਪੂਰੀ ਖਬਰ ਵਿੱਚ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਸ ਲੜਕੇ ਨੇ ਲੜਕੀ ਉੱਤੇ ਤੇਜ਼ ਤਾਰ ਤਲਵਾਰ ਨਾਲ ਹਮਲਾ ਕੀਤਾ ਸੀ ਉਸ ਦਾ ਨਾਮ ਸੁਖਚੈਨ ਹੈ ਤੇ ਉਹ ਪਿੰਡ ਖੀਰਨੀਆਂ ਦਾ ਨਿਵਾਸੀ ਹੈ ਦੱਸਦੀ ਹੈ ਕਿ ਪਤਾ ਚੱਲਿਆ ਕਿ ਸੁਖਚੈਨ ਅਤੇ ਮ੍ਰਿਤਕ ਲੜਕੀ ਦਾ ਆਪਸ ਵਿੱਚ ਪਹਿਲਾਂ ਪ੍ਰੇਮ ਸੰਬੰਧ ਸੀਗਾ ਔਰ ਲੜਕੇ ਦੀ ਮਾਤਾ ਨੇ ਵੀ ਗੱਲ ਦੱਸੀ ਹੈ ਜੋ ਕਲਪ੍ਰੇਤਸ ਦੀ ਮਾਤਾ ਨੇ ਵੀ ਗੱਲ ਦੱਸੀ ਹੈ ਕਿ ਲੜਕਾ ਅਤੇ ਲੜਕੀ ਪਹਿਲਾਂ ਪ੍ਰੇਮ ਸੰਬੰਧ ਵਿੱਚ ਸਨ ਤੇ ਲੜਕੀ ਉਹਨਾਂ ਦੇ ਘਰ ਵੀ ਪਹਿਲਾਂ ਆਈ ਹੋਈ ਹੈ ਹਲਕ ਕੇ ਵਿਵਾਦ ਕੀ ਹੋਇਆ ਇਹ ਪਰਿਵਾਰ ਨੂੰ ਪਤਾ ਨਹੀਂ ਲੇਕਿਨ ਲੜਕਾ ਦੱਸਿਆ ਜਾ ਰਿਹਾ ਕਿ ਕਬੱਡੀ ਪਲੇਅਰ ਸਿਗਾ ਉਸਦੇ ਬਾਅਦ ਉਹ ਪੈਟਰੋਲ ਪੰਪ ਤੇ ਵੀ ਕੰਮ ਕਰਦਾ ਪਰ ਅੱਜ ਘਟਨਾ ਕਿਉਂ ਹੋਈ ਉਸਦੇ ਪਿਛਲਾ ਕਾਰਨ ਕੀ ਹੈ ਪਰਿਵਾਰ ਨੂੰ ਨਹੀਂ ਪਤਾ ਲੜਕੇ ਦਾ ਨਾਮ ਸੁਖਚੈਨ ਹੈ ਲੇਕਿਨ ਉਸਦੇ ਮਨ ਨੂੰ ਚੈਨ ਕਿਉਂ ਨਹੀਂ ਸੀ ਕਿਸ ਕਰਕੇ ਉਹਨੇ ਸੁੱਖਾਂ ਨੂੰ ਤਿਆਗ ਕੇ ਦੁੱਖਾਂ ਨੂੰ ਅਪਣਾ ਲਿਆ ਤੇ ਇੰਨੀ ਘਨੌਣੀ ਹਰਕਤ ਕੀਤੀ ਹੈ ਖੌਫਨਾਕ ਹਰਕਤ ਕੀਤੀ ਹੈ ਤੇ ਆਪਣੀ ਹੀ ਮਹਿਬੂਬਾ ਨੂੰ ਮੌਤੇ ਘਾਟ ਉਤਾਰ ਦਿੱਤਾ ਇਸਨੇ ਪਿਛਲੇ ਕਾਰਨਾਂ ਦਾ ਪਤਾ ਨਹੀਂ ਲੇਕਿਨ ਇੱਕ ਚੀਜ਼ ਹੋਰ ਜਿਹੜੀ ਉਹ ਵਾਇਰਲ ਹੋ ਰਹੀ ਆ ਉਹ ਇਹ ਐ ਕਿ ਦੱਸਿਆ ਜਾ ਰਿਹਾ ਕਿ ਲੜਕੀ ਵੱਲੋਂ ਇਹਦਾ ਕੁਟਾਪਾ ਵੀ ਕਰਵਾਇਆ ਗਿਆ ਸੀ ਲੇਕਿਨ ਇਸ ਗੱਲ ਨੂੰ ਸਿਰੇ ਤੋਂ ਲੜਕੇ ਦੀ ਮਾਂ ਨੇ ਨਕਾਰ ਦਿੱਤਾ ਉਸਨੇ ਕਿਹਾ ਕਿ ਇਦਾਂ ਦੀ ਕੋਈ ਗੱਲ ਨਹੀਂ ਸਾਡਾ ਬੇਟਾ ਕਬੱਡੀ ਖਿਡਾਰੀ ਸੀ ਉਸਦੇ ਸੱਟ ਲੱਗੀ ਸੀ ਤਾ ਉਹ ਘਰ ਬੈਠਾ ਸੀ ਪਰ ਲੋਕਾਂ ਵੱਲੋਂ ਚਰਚਾਵਾਂ ਹੋ ਰਹੀਆਂ ਹਨ ਕਿ ਲੜਕੀ ਵੱਲੋਂ ਲੜਕੇ ਦਾ ਕਟਾਪਾ ਕਰਵਾਇਆ ਗਿਆ ਸੀ ਜਿਸ ਦਾ ਬਦਲਾ ਲੈਣ ਲਈ ਸੁਖਚੈਨ ਨੇ ਅੱਜ ਉਸ ਦਾ ਕਤਲ ਕਰ ਦਿੱਤਾ ਔਰ ਲੜਕੀ ਦੇ ਉੱਤੇ ਤੇਜ਼ ਤਾਰ ਤਲਵਾਰ ਨਾਲ ਹਮਲਾ ਕਰਦਾ ਜਿਸ ਦੀ ਤਾਪ ਨਾ ਸੰਧ ਹੋਏ ਲੜਕੀ ਜਹਾਨ ਨੂੰ ਛੱਡ ਕੇ ਪਰ ਇਹ ਕਿਹੋ ਜਿਹਾ ਪਿਆਰ ਹੈ ਕਿਹੋ ਜਿਹਾ ਪਿਆਰ ਹੈ ਕਿ ਆਪਣੀ ਮਹਿਬੂਬਾ ਦਾ ਹੀ ਕਤਲ ਕਰ ਦਿੱਤਾ ਔਰ ਪਰਿਵਾਰ ਵੀ ਬਹੁਤ ਹੈਰਾਨ ਹੈ ਪਰਿਵਾਰ ਵੱਲੋਂ ਇਹ ਗਲਾਖੀ ਗਈ ਹੈ ਕਿ ਇਸ ਕਾਨੂੰਨੀ ਹਰਕਤ ਦੀ ਸਜ਼ਾ ਬਣਦੀ ਹੈ ਔਰ ਜੋ ਕਾਨੂੰਨ ਸਜ਼ਾ ਦੇਵੇਗਾ ਉਹ ਮਨਜ਼ੂਰ ਹੈ ਅਨੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ ਮਦਈ ਕੀ ਨਾਮ ਹੈ ਜੇਸੁੰਦਰ ਕੋਰ ਹੈ ਇੱਕ ਮਿੰਟ ਮਦਈ ਕੀ ਨਾਮ ਜੇਸੁੰਦਰ ਕੋਰ ਜਿਹੜੇ ਬੁੱਢਾ ਸਟੇਨ ਆ ਹਾਂ ਜੀ ਤੁਹਾਡੇ ਬੇਡੇ ਦਾ ਕੀ ਨਾਮ ਹੈ ਕਿੰਨੀ ਉਮਰ ਹੈ ਸੁਖਤਾਨ ਸਿੰਘ ਆ ਜੀ ਪੈਂਤੀ ਘਰ ਲੋਰ ਕੀ ਕਟਣਾ ਹੋਈ ਆ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ ਫਿਰ ਉਹ ਵਿਆਹ ਕਰੋਗੇ ਆ ਕੇ ਸਵੇਰੋਂ ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ ਤੂੰ ਥੋੜਾ ਜਿਹਾ ਦੇਖੋ ਖੜਾ ਰਹੇ ਵੀ ਦੋ ਤਿੰਨ ਦਿਨ ਹੋ ਗਏ ਵੱਧ ਨਹੀਂ ਪਹਿਲਾਂ ਚੰਗਾ ਪਹਿਲਾਂ ਕੰਮ ਕਰਦਾ ਫਟੋਲ ਬਾਪ ਦੇ ਆ ਇੱਕ ਤਰੀਕ ਤੋਂ ਹਟੇ ਹੁਣ ਇਹ ਇੱਕ ਵਾਰ ਆ ਸੀ ਹੋਈ ਹੋਰ ਆਈ ਹੈਗੀ ਵਿਆਹ ਕਰਾ ਨਹੀਂ ਵਿਆਹ ਨੂੰ ਦੇਣੀ ਇਹ ਕਿੰਨੇ ਬੇੜਾ ਭਾਈ ਜੀ ਇਹ ਜੀ ਪਿਆਰ ਬੁਡੀਆਂ ਨੇ ਮੇਰੇ ਤਨ ਕਾਕੇ ਨਹੀਂ। ਇਹ ਸਵਾਗਸਤਰਾ ਦੀ ਹੈ। ਸਵਾਗੀ ਜੂ ਆ ਤਾਂ ਜਮਈ ਕੁੜੀਆਂ ਵਰਗਾ ਸੀ ਇਹਦਾ। ਅੱਛਾ ਜੀ। ਹਾਂ ਇਹਦਾ ਕਰੇ ਕੁੱਤੇ ਥੋੜੀ ਮਨ ਮਾਰੀ ਹੈ ਕਿ ਉਹ ਤਾਂ ਹੋ ਰਿਹਾ। ਅੱਛਾ ਜੀ। ਨਿਆਣੇ ਦੇ ਥੱਪੜ ਨਹੀਂ ਮਾਰਦਾ ਸੀਗਾ। ਇਹ ਕੀ ਕਾਰਨ ਜੀ ਉਹ ਕੁੜੀ ਨੂੰ ਵੱਡਣ ਰੱਖੀ ਕਿ ਕੋਈ ਪਲੇਵਸਨ। ਕਾਰਨ ਇਹਨੇ ਪਲੇਵਸਨ ਤੋਂ ਜੀ। ਇਹਦਾ ਕੀ ਨਾਮ ਸੀਗਾ? ਬਲਵਿੰਦਰ ਕੌਰ। ਇੱਕ ਆ ਦੇ ਘਰੇ ਆਈ ਹੈ ਤੁਹਾਨੂੰ ਪਤਾ ਸੀਗਾ। ਦੋ ਵਾਰ ਹੀ ਘਰ ਆ ਕੇ ਗਈ ਹੈ ਇਹ। ਮੁੰਡਾ ਦੇਖਣ ਆਈ ਗੇਰਾ। ਹਾਂ ਜੀ ਪਲੇਵਸਨ ਸੀ ਮੁੰਡਾ 1.5 ਸਾਲ ਦਾ ਉਹ ਦੇਖਣ ਆਈ ਹੈ 2 ਸਾਲ ਦਾ ਹੋ ਗਿਆ। ਕੱਲਾ ਕੋਈ ਲੜਾਈ ਨਹੀਂ ਹੋਈ ਇਹਨਾਂ ਦੀ ਆਪੋਸ ਵਿੱਚ ਨਹੀਂ ਕੋਈ ਲੜਾਈ ਨਹੀਂ ਹੋਈ ਇਹਨਾਂ ਦੀ ਤੜੇ ਲੜੇ ਨਹੀਂ ਤੜੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੋਈ ਇਹਨਾਂ ਦੀ ਸੁਣੋ ਜੀ ਇਹ ਵੀ ਆਇਆ ਪਿੰਡ ਵਾਸੀ ਬੋਲੋ ਜੀ ਲਾਤ ਵੀ ਤੋੜੀ ਸੀ ਕਿਸ ਕਾਰਨ ਚ ਤੋੜੀ ਸੀ ਜੀ ਨਹੀਂ ਜੇ ਇਹ ਗਲਤ ਆ ਕੋਲ ਖੜੇ ਨੇ ਨਾ ਸਾਰਾ ਪੁੱਛ ਰਹੇ ਉਹ ਤਾਂ ਗੋਡਾ ਕਬੱਡੀ ਖੇਲੇ ਦਾ ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਿਆ ᱛੀਆਂ ਟੁੱਟ ਗਈਆਂ ᱛੀਆਂ ਤੇ ਬਾਕੀ ਉਹਦਾ ਗੋਡਾ ਜਮੇ ਬੇਕਾਰ ਹੋ ਗਿਆ ਠੀਕ ਆ ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਹੁਣ ਪੰਪ ਤੇ ਹੋ ਗਈ ਤਿੰਨ ਚਾਰ ਮਹੀਨੇ ਹੁਣ ਅਰੇ ਇਹਨਾਂ ਨੂੰ 3rd ایئر ਨੂੰ ਨਾ ਹਟੇਂਦਾ 15 ਸਾਲ ਹੋ ਗਿਆ ਅੱਜ ਤਰੀਕ ਦੇਖ ਲੋ ਕਿੰਨੀ ਆ ਉਦੋਂ ਦਾ ਹਟੇ ਹੋਇਆ ਤਾਂ ਜਾਂਦਾ ਆਪਾਂ ਨੂੰ ਹੋਣੀ ਕਿ ਛੋਟਾ-ਬੋਟਾ ਕੀ ਕਾਰ ਹੋਣਾ ਇੰਨੀ ਬੇਗਿਰਤੀ ਨਾ ਬਿਸ ਨੂੰ ਵੱਡਣਾ ਪਰਵਾਰਾਂ ਨਾਲ ਕੀ ਕਾਰਨ ਹੋ ਚੜ ਰਿਹਾ ਹੈ ਇਹਨਾਂ ਜਿਹਨਾਂ ਪ੍ਰੇਮ ਸਬੰਧਾਂ ਨੇ ਇਹਨਾਂ ਦੀ ਅਨੁਮਾਨ ਹੋ ਗਈ ਆ ਆਪਸ ਵਿੱਚ ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ ਤੇ ਜੰਬਰੀ ਜਾ ਕੇ ਮੁਕਰ ਗਈ ਦਸੰਬਰ ਤੇ ਆ ਕੇ اچھا ਜੀ ਪਹਿਲਾਂ ਕਦੋਂ ਜੀ ਹਾਂ ਜੀ ਪਹਿਲਾਂ ਕਦੋਂ ਪਹਿਲਾਂ ਜੀ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈਏਗੀ ਤੇ ਅੱਜ ਇੱਡਾ ਵੱਡਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਤੋਂ ਹੋਆ ਨਿਕਲੇ ਸੋ ਤਾਂ ਇਹ ਨਹੀਂ ਕਿ ਉਹ ਜੇ ਜਾਂਦਾ ਠੀਕ ਜਿਹਾ ਸੋਲਾੜੇ ਤੱਕ ਘਰ ਆ ਜਾਂਦਾ ਠੀਕ ਆ ਸ਼ਾਮ ਨੂੰ 5 ਵਜੇ ਗਿਆ ਸੀ ਅੱਜ ਜੀ ਉਹ ਹੋ ਗਿਆ 4:30 ਵਜੇ ਗਿਆ 4:30 ਵਜੇ ਸਮਰਾਣ ਨੂੰ ਗਿਆ ਸਮਰਾਣ ਦੇ ਸਿੱਧਾ ਗਿਆ ਸੀ ਹੱਥ ਚ ਕੀ ਸੀ ਉਹਦੇ ਨਾ ਨਹੀਂ ਹੱਥ ਵੀ ਕੋਈ ਪਰ ਉਹ ਕੁਝ ਨਹੀਂ ਲੈ ਕੇ ਗਿਆ ਜੋੜ ਜੀਤਾ ਸਹੀ ਕੀਤਾ ਜਾਂ ਗਲਤ ਕੀਤਾ ਉਹ ਡੋਲ ਨਹੀਂ ਗਿਆ ਇਹਦੀ ਗਲਤ ਕੀਤਾ ਮੈਂ ਪਰ ਜੇ ਗਲਤ ਕੀਤਾ ਇਹ ਐ ਕਹਿੰਦੇ ਆ ਕਿਸੇ ਦੀ ਆਤਮਾ ਨਾਲ ਘਾਤ ਕਰਨਾ ਇਹ ਬਿਲਕੁਲ ਗਲਤ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਦੇ ਕਿਸੇ ਨੂੰ ਇਹ ਉਹਨਾਂ ਦੋ ਦਾਨਾ ਦੋ ਅਸੀਂ ਦੰਦ ਜੇ ਦੇ ਹੱਕਦਾਰ ਹਾਂ ਸਾਡਾ ਮਿਲਣੀ ਚਾਹੀਦੀ ਇਹਨੂੰ ਸਾਧਾ ਤਾ ਭੁਗਤੂਗਾ ਹੀ ਉਹਨਾਂ ਨੂੰ ਮੈਨੂੰ ਵੀ ਤਕੀਰਾਂ ਜੀ ਮੇਰਾ ਨਾਮ ਗੁਰਮੀਤ ਸਿੰਘ ਹੈ ਗੁਰਮੀਤ ਸਿੰਘ ਪਿੰਡ ਕਿਹੜਾ ਆਪਣਾ ਮੇਰਾ ਖੇਰ ਨੇ ਪਿੰਡ ਹੈ ਇਸੇ ਪਿੰਡ ਦੇ ਇੱਕ ਮੁੰਡੇ ਦੇ ਹੁਮਹਾਲੀ ਵਿਖੇ ਜਿਹੜਾ ਸੁਸਿਆਣਾ ਪੂਰੀ ਬੜੀ ਪੂਰੀ ਹਾਂ ਕਿਸ ਤਰ੍ਹਾਂ ਦਾ ਮੁੰਡਾ ਸੀ ਮੁੰਡਾ ਤਾਂ ਸਾਊ ਥੀ ਗਏ ਬਹੁਤ ਜਾਣੀ ਵੈਸੇ ਸਾਨੂੰ ਪਤਾ ਲੱਗਿਆ ਠੀਕਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਦੀ ਲਤ ਲੁੱਤ ਤੜਵਾਈ ਥੀ ਕਿ ਸਾਨੂੰ ਪਤਾ ਲੱਗਿਆ ਠੀਕਾ ਜੀ ਕੋਈ ਕਾਕਿਸ ਕਾਰਨ ਸਤੜਵਾਈ ਸੀ ਦੇਖੋ ਮੈਨੂੰ ਹੁਣ ਪਤਾ ਨਹੀਂ ਸਾਨੂੰ ਤਾਂ ਦੇਖੋ ਵੀ ਕੀ ਇੱਕ ਗੱਲ ਬਾਤ ਹੈ ਨਾ ਦੀ ਯਾਨੀ ਕੋਈ ਹੋਣੀ ਹੈ ਕੁੜੀ ਨਾਲ ਰਿਸ਼ਤ ਸੰਧ ਹੋਣਗੇ ਯਾਨੀ ਕਿੰਨੇ ਕੇ ਟਾਈਮ ਪਹਿਲਾਂ ਲੱਗ ਬਾਕੀ ਸੜਾਈ ਹੋ ਗਿਆ ਤਿੰਨ ਚਾਰ ਕੇ ਮਹੀਨੇ ਹੋ ਗਏ ਹੋ ਸਕਦਾ ਵੀ ਇਹਦੇ ਕਰਕੇ ਉਹਨੇ ਆਪਣਾ ਬਦਲ ਲੇਤਾ ਅੱਛਾ ਇਹ ਇਹੀ ਹੋ ਸਕਦਾ ਹੈ ਉਹਨੇ ਜਦੋਂ ਅਲਸਨ ਨੂੰ ਜਿਉਣਾ ਪਹਿਲਾਂ ਵੀ ਲੜਿਆ ਕਿਸੇ ਨਾਲ ਕਦੇ ਵੀ ਨਹੀਂ ਕਦੇ ਬਹੁਤ ਸਾਊ ਬਹੁਤ ਹੈ ਮੁੰਡਾ ਬਹੁਤ ਸਾਊ ਹੈ ਇਸ ਤਰ੍ਹਾਂ ਸੁਹਾਸੀ ਬਿੱਟ ਸੁਹਾ ਤਾਂ ਬਹੁਤ ਵਧੀਆ ਮੁੰਡਾ ਸੀਗਾ ਜੀ ਬਹੁਤ ਸਾਊ ਤੇਗਾ ਸੁਹਾ ਤਾਂ ਅੱਜ ਜੂ ਇਹਨੇ ਕਾਰਾ ਕੀਤਾ ਬੜਾ ਬੀਕੀ ਦਾ ਇਹ ਕਿਸੇ ਕੀ ਹੋ ਸਕਦਾ ਬਹੁਤ ਦੁਖਾੜੀ ਗੱਲ ਹੈ ਜਿਹੜੇ ਆ ਕਰਿਆ ਨੇ ਯਾਨੀ ਚਲੋ ਬਾਕੀ ਹੁਣ ਦੇਖੋ ਸੁਣਾ ਜੇ ਵੀ ਇੱਕ ਕਬੱਡੀ ਪਲੇਅਰ ਸੀ ਹਾਂ ਕਬੱਡੀ ਪਲੇਅਰ ਸੀ ਬਹੁਤ ਵਧੀਆ ਠੀਕਾ ਕਬੱਡੀ ਪਲੇਅਰ ਯਾ ਤੋ ਇਹਦੀ ਮਲਕ ਇਹਨਾ ਕਵਾਡੀ ਖੇਲ ਦੇ ਲੱਤ ਟੁੱਟ ਗਈ ਸੀ ਤੇ ਜਦ ਤੋਂ ਬਾਅਦ ਵਿੱਚ ਖੇਲ ਲੈਣੀ ਮੁੜ ਕੇ ਹੁਣੇ ਪੰਪ ਤੇ ਲੱਗ ਗਦੇਗਾ ਪٹرول ਪੰਪ ਤੇ ਤੇ ਉੱਥੇ ਕੰਮ ਕਰਦਾ ਸੀ ਹੁਣ ਜੇ ਤਿੰਨ ਚਾਰ ਮਹੀਨਿਆਂ ਤੋਂ ਲੱਗਿਆ ਸੀਗਾ ਜੀ ਉੱਥੇ ਪਰਿਵਾਰ ਚ ਕਿੰਨੇ ਕਿੰਨੇ ਮੈਂਬਰ ਨੇ ਇਹ ਤਾਂ ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣ ਵਿਆਹੀਆਂ ਹੋਈਆਂ ਇਹ ਤਾਂ ਕੀ ਕਰਦੇ ਸੀ ਇਹ ਤਾਂ ਆਪਣੇ ਸਰਵਿਸ ਕਰਦਾ ਸੀਗਾ ਜੀ ਇੰਦਰ ਮਾਨੇ ਵਾਲ ਸਕੂਲ ਦੇ ਵਿੱਚ ਲੱਗਿਆ ਸੀਗਾ ਕਿੰਨੀ ਉਮਰ ਰਟਾਇਰ ਹੋ ਗਿਆ ਜੀ 28-30 ਸਾਲ ਉਮਰ ਦਾ ਇਫਰੈਂਡ ਕਦੇ ਲੜਿਆ ਕਦੇ ਵੀ ਨਹੀਂ ਮੈਂ ਤਾਂ ਕਦੇ ਸੁਣਿਆ ਹੀ ਨਹੀਂ ਹੈਗਾ ਕਦੇ ਵੀ ਬਹੁਤ ਸਾਰੇ ਮੁੰਡੇ ਜਿਹੜੇ ਬਹੁਤ ਠੀਕ ਹੈ ਅਕੀਰਾ ਜੀ ਮੈਂ ਜੀ ਸਿੰਘ ਹੈ ਨਹੀਂ ਸਾਫ ਦਾ ਸਰਪੰਚ ਪਿੰਡ ਖੀ ਨਹੀਂ ਹੈ ਜੀ ਰਿਸ਼ਾ ਜੀ ਜਿਹੜਾ ਮੁੰਡੇ ਦੀ ਇੱਕ ਨਾਮਾ ਚੈਨ ਹਾਂ ਜੀ ਜਨਰਲ ਬਾਬ ਤੋਂ ਲੱਗਿਆ ਨਾ ਜੀ ਮਹਾਰੀ ਕੁੜੀ ਮਾਰ ਗਿਆ ਹੁਣ ਪਤਾ ਲੱਗਿਆ ਨਾ ਕਿਸ ਤਰ੍ਹਾਂ ਦਾ ਮੁੰਡਾ ਸੀ ਮੁੰਡਾ ਤਾਂ ਬਹੁਤ ਵਧੀਆ ਦੀ ਕਵਾਡੀ ਕੁੜੀ ਖੇਡਦਾ ਸੀ ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ ਗੁੱਸੇ ਕੋਰਤੀ ਨਹੀਂ ਨਹੀਂ ਬਹੁਤ ਵਧੀਆ ਦੀ ਫਰੈਂਡ ਤਾਂ ਕੋਈ ਅਜਿਹੀ ਗੱਲ ਬਾਤ ਨਹੀਂ ਕਿਹਨੇ ਭੈਣ ਭਾਈ ਉਹ ਮਨੇ ਚਾਰ ਭਾਣਾ ਨੇ ਤਿੰਨ ਭਾਈ ਨੇ ਇਹ ਵਿਆਹ ਹੋਇਆ ਸੀ ਨਹੀਂ ਕੁਵਾਰਾ ਹੀ ਤਾਂ ਇਹ ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਬੱਡੀ ਖੇਡ ਇੱਕ ਪਲੇਅਰ ਬੰਦਾ ਤੇ ਇੱਡੀ ਬੜੀ ਵਾਰਤਾ ਤੁਹਾਨੂੰ ਇੰਝ ਆਉਂਦਾ ਕੀ ਕਰ ਰਹੇ ਹੋ ਸਾਡੇ ਪਤਾ ਨਹੀਂ ਯਾਰ ਕੀ ਹੋ ਸਕਦਾ ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖਿਆ ਮੈਂ ਕੁਝ ਲੱਗਦਾ ਕਿਸੇ ਦਾ ਕੋਈ ਲਗੜਾਟ ਨਹੀਂ ਲਗੜਾਟ ਤਾਂ ਕੋਈ ਹੈਗਾ ਹੈ ਨਹੀਂ ਸੀ ਉਹ ਪਿੰਡ ਦਾ ਬਧਿਆਰ ਸਬੰਧ ਕੋਈ ਇਹ ਕੋਈ ਨਹੀਂ ਸਕਦੇ ਨਹੀਂ ਹਣ ਅੱਪ ਪਿੰਡ ਦੇ ਵਿੱਚ ਕਿੱਦਾਂ ਦਾ ਸਬੰਧ ਨਾ ਪਿੰਡ ਤਾਂ ਬਹੁਤ ਵਧੀਆ ਸੀ ਕਬੱਡੀ ਖੇਡਦਾ ਸੀ ਬਹੁਤ ਵਧੀਆ ਪਿੰਡ ਸਰ ਬੰਦਾ ਸੀ ਰਹੇ ਨੂੰ ਲੱਗਦਾ ਤੁਹਾਨੂੰ ਪਤਾ ਲੱਗੀ ਇਹ ਹਾਲ ਤੱਕ ਹਣ ਤਾਂ ਕੋਈ ਗੱਲ ਹੀ ਚੜਦੀ ਬਸਾਕੀ ਉਹ ਉਹਦੇ ਭੈਣੇ ਵਿਆਹ ਹਿਆਂ ਨੇ ਭਾਈ ਦਾ ਇੱਕ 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 ਵਿਆਹ ਹੈ ਬਾਈ ਇਹ ਜੁਆਇੰਟ ਫੈਮਲੀ ਨਾ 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 ਸਰੀ ਜੁਆਇੰਟ ਫੈਮਲੀ ਹੈ ਪਿਤਾ ਜੀ ਕੀ ਕਰਦੇ ਆ ਪਿਤਾ ਜੀ ਵਿਚਾਰੇ ਇਹਦੇ ਉੱਥੇ ਲੱਗੇ ਆਪਣੇ ਸਕੂਲ ਚ ਹੁੰਦੇ ਸੀ ਤੇ ਚੌਂਕੀ ਦਾ ਰਿਟਾਇਰ ਹੋ ਗਏ ਜੀ ਪਰ ਇਹ ਜਿਹੜੀ ਵਾਰਦਾਤ ਨੂੰ ਇੰਨੀ ਵੀ ਕਿਰਕੀ ਨਾਲ ਇਨਜਾਮ ਦੇਣਾ ਜਿਵੇਂ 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 ਜਿਸ ਤਰ੍ਹਾਂ ਸੀ ਵੀਡੀਓ ਸਾਡੇ ਕੋਲ ਆਈਆਂ ਨੇ ਉਹਦੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ ਧੀ ਜਾਂ ਕੋਈ ਇਹਦੇ ਗੁੱਸਾ ਇੰਨਾ ਭਰਿਆ ਜੀ ਮੈਂ ਕੁੜੀ ਨੂੰ ਮਾਰਦਾ ਇਹ ਹੋ ਸਕਦਾ ਜੀ ਉਹਦੀ ਨਿੱਜੀ ਜ਼ਿੰਦਗੀ ਜਾਨੀ ਸਾਡੇ ਪਿੰਡ ਚ ਤਾਂ ਵਿਚਾਰਾ ਬਹੁਤ ਸੌਂਦੀ ਆ ਕਦੇ ਕਿਸੇ ਨਾਲ ਲ ਨਹੀਂ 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 ਇਹੋ ਜਿਹਾ ਮੁੰਡਾ ਨਹੀਂ ਹੈਗਾ ਮੈਂ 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 ਤੂੰ ਲੱਗਦਾ ਸੀ ਵੀ ਗੁੱਸੇ ਘੋਰਾ ਜੈ ਨਾ ਠੀਕ ਜੈ ਸਵਾਰੀ ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਜੈ ਸਵਾਰੀ ਆ ਆਪਣੇ ਪਿਛਲੇ ਮਹੀਨੇ ਹਟ ਗਿਆ ଥିਗਾ ਤਨਖਾਹ ਲੈ ਕੇ ਹੀ ਕਿਹੜੇ ਪਿੰਡ ਦਾ ਸੀ ਆ ਨਾਲ ਆਪਣੇ ਖੇਰ ਨਹੀਂ ਪਿੰਡ ਆਈ ਔਰੇ ਹਾਂਜੀ ਤੇ ਕੋਈ ਉਹਦਾ ਕੋਈ ਐਸੀ ਜੀ ਕੋਈ ਵਾਰਤਾਲਾਪ ਉਹਦੇ ਗੱਲ ਕੀਤੀ ਹੋਵੇ ਕਿਸੇ ਖੂਰੀ ਵਾਰੀ ਕੋਈ ਗੱਲ ਕੀਤੀ ਔਰ ਉਹਦੇ ਨਾਲ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਨੰਬਰ ਵੀ ਪ੍ਰੇਮ ਸੰਬੰਧ ਹੋਣਾ ਉਹਦੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਮੈਨੂੰ ਤਾਂ ਸੋਤੋ ਹੀ ਪਤਾ ਲੱਗੀ ਬਾ ਕੁਛ ਨਹੀਂ ਕਹਿੰਦਾ ਠੀਕ ਨਹੀਂ ਕਹਿੰਦਾ ਗਰਮੀ ਬਹੁਤ ਆ ਹੁਣ ਕਹਿੰਦਾ ਮੈਨੂੰ ਕਹਿੰਦਾ ਕੰਮ ਨਹੀਂ ਕਰ ਹੁੰਦਾ ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਥੀ ਗੈ ਲਿਗਾਮੈਂਟ ਦਾ ਉਹਦੇ ਕਬੱਡੀ ਖੇਡਦੇ ਕਿਹੜੇ ਸ਼ੱਟ ਲੱਗਦੀਆਂ ਦਾ ਤੇ ਕਬੱਡੀ ਪਲੇਅਰ ਸੀਗਾ ਹਾਂਜੀ ਹਾਂਜੀ ਠੀਕ ਹੈ ਜੀ ਅੱਜ ਉਹਨੇ ਤੂੰ ਮੁਹਾਲੀ ਕੁੜੀ ਮਾਰਤੀ ਪਤਾ ਲੱਛੇ ਦੇ ਬਾਅਦ ਤੂੰ ਨਹੀਂ ਸੰਤ ਤਾਂ ਸੋਤ ਨੂੰ ਹੀ ਪਤਾ ਲੱਗਿਆ ਵੀਰੇ ਅਸ ਚਾਰੇ ਪਟ્રોલ ਪੰਪ ਦੇ ਫੋਨ ਵੀ ਨਹੀਂ ਅਲਾਉਡ ਹੈਗਾ ਔਰ ਇਹ ਤਾਂ ਦੇਖ ਨਹੀਂ ਨਾ ਸਕਦੇ ਤਾਂ ਕਰਕੇ ਠੀਕ ਹੈ ਠੀਕ ਹੈ